ਦੋਸਤੋ, ਮੈਂ ਰਾਜਵਿੰਦਰ ਸਿੰਘ ਤੁਹਾਡਾ ਚੈਨਲ ਤੇ ਸਵਾਗਤ ਕਰਦਾ। ਅੱਜ ਅਸੀਂ ਫ਼ਰੀਦਕੋਟ ਜ਼ਿਲ੍ਹੇ ਦੇ ਵਿੱਚ ਪੁੱਜੇ ਹਾਂ, ਜਿੱਥੇ ਬਾਬਾ ਫ਼ਰੀਦ ਜੀ ਦਾ ਮੇਲਾ ਹੈ। ਅੱਜ ਪਿੰਡ ਮੌੜ ਤੋਂ ਕੁਝ ਨੌਜਵਾਨ ਇੱਥੇ ਲੰਗਰ ਦੀ ਸੇਵਾ ਲੈ ਕੇ ਆਏ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਨਾਂ ਕੀ ਆ ਤੇ ਤੁਸੀਂ ਕਿਹੜੇ ਪਿੰਡੋਂ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਨੂੰ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਤੇ ਪਹੁੰਚਣ ਦੀਆਂ ਲੱਖ ਲੱਖ ਮੁਬਾਰਕਾਂ ਜੀ। ਅਸੀਂ ਜੀ ਮੌੜ ਪਿੰਡ ਤੋਂ ਆਏ ਆ, ਪ੍ਰਸ਼ਾਦੇ ਦੀ ਸੇਵਾ ਲੈ ਕੇ ਆਏ ਹਾਂ, ਜਲ ਦੀ ਸੇਵਾ ਲੈ ਕੇ ਆਏ ਆ। ਸੋ ਸਾਰੀ ਸੰਗਤ ਨੂੰ ਸਾਡੇ ਮੌੜ ਪਿੰਡ ਵੱਲੋਂ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਤੁਹਾਡਾ ਇੱਥੇ ਵੀ ਵਿਚਾਰ ਕਿਵੇਂ ਬਣਿਆ ਜੀ? ਕਿੰਨੇ ਕੁ ਦਿਨਾਂ ਤੋਂ ਵਿਚਾਰ ਬਣਿਆ, ਇਹਦੇ ਬਾਰੇ ਸਾਨੂੰ?
ਅਸੀਂ ਜੀ ਪਿੰਡ ਚੋਂ ਨੌਜਵਾਨ ਇਕੱਠੇ ਹੋਏ ਜੀ, ਨੌਜਵਾਨ ਇਕੱਠੇ ਹੋ ਕੇ ਮਨ ਬਣਿਆ ਵੀ ਆਪਾਂ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਤੇ ਲੰਗਰ ਦੀ ਸੇਵਾ ਕਰੀਏ ਜੀ। ਸੋ ਸਾਰੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਲੰਗਰ ਦੀ ਸੇਵਾ ਕੀਤੀ ਗਈ ਹੈ ਜੀ।
ਮੈਂ ਤੁਹਾਡਾ ਰਾਜਵਿੰਦਰ ਸਿੰਘ ਫ਼ਰੀਦਕੋਟ ਤੋਂ।